ਭਾਈ ਸਾਹਿਬ ਉਹਨਾਂ ਨੇ ਸੰਗਤਾਂ ਦਾ ਹੀ ਫਿਰ ਅੱਜ ਵੀ ਧੰਨਵਾਦ ਕੀਤਾ, ਜਿਹੜੇ ਇੱਥੇ ਪੰਜਾਬ ਤੋਂ ਚੱਲ ਕੇ ਜਾਂ ਦਿੱਲੀ ਤੋਂ ਚੱਲ ਕੇ ਉਹਨਾਂ ਨੂੰ ਮਿਲਣ ਵਾਸਤੇ ਆਏ। ਉਹ ਕਹਿੰਦਾ ਕਿ ਇਹ ਮੈਨੂੰ ਇਹ ਗੱਲ ਦਾ ਅਫਸੋਸ ਹੈ ਕਿ ਚਲੋ ਉਹ ਨਹੀਂ ਮਿਲ ਸਕੇ, ਉਹ ਮੇਰੇ ਵਾਸਤੇ ਇੰਨਾ ਪਿਆਰ ਦਿਖਾ ਰਹੇ ਆ ਕਿ ਇੰਨਾ ਔਖੇ ਹੋ ਕੇ ਇੱਥੇ ਪਹੁੰਚਣਾ, ਦਿੱਲੀ ਪੰਜਾਬ ਤੋਂ ਦਿੱਲੀ ਪਹੁੰਚਣਾ ਐਡਾ ਸੌਖਾ ਨਹੀਂ ਆ। ਬਾਕੀ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਦਾ ਉਹਨਾਂ ਨੇ ਬਹੁਤ ਧੰਨਵਾਦ ਕੀਤਾ ਤੇ ਮੀਡੀਆ ਦਾ ਵੀ ਉਹਨਾਂ ਨੇ ਧੰਨਵਾਦ ਕੀਤਾ ਕਿ ਜਿਹੜੀ ਗੱਲ ਪੂਰੀ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾ ਰਹੇ ਇਸ ਚੀਜ਼ ਨੂੰ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ।
ਖਡੂਰ ਸਾਹਿਬ ਵਾਸਤੇ ਉਹਨਾਂ ਨੇ ਕਹੀ ਕੋਈ ਗੱਲ ਖਡੂਰ ਸਾਹਿਬ ਦੀ ਸੰਗਤ ਨੂੰ?
ਉਹਨਾਂ ਨੇ ਪੰਜਾਬ ਦੀਆਂ ਸੰਗਤਾਂ ਨੂੰ ਇੱਕੋ ਹੀ ਅਪੀਲ ਕੀਤੀ ਹੈ ਕਿ ਤੁਸੀਂ ਜਿਹੜੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਆ ਰਹੀਆਂ, ਉਹ ਸਾਰੇ ਜਣੇ ਵੱਧ ਤੋਂ ਵੱਧ ਹਰੇਕ ਜਿਹੜੇ ਬੰਦੇ ਦੀ ਵੋਟ ਬਣ ਸਕਦੀ ਆ, ਉਹ ਆਪਣੀ ਆਪਣੀ ਵੋਟ ਬਣਾਵੇ ਤੇ ਆਉਣ ਵਾਲੇ ਸਮੇਂ 'ਚ ਕਿਉਂਕਿ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਆ, ਉਹਦੇ ਜੇ ਸਾਰੀਆਂ ਵੋਟਾਂ ਬਣੀਆਂ ਹੋਣਗੀਆਂ ਤੇ ਸਾਰੇ ਆਪਣੇ ਅਧਿਕਾਰ ਦਾ ਇਸਤੇਮਾਲ ਕਰਕੇ ਆਪਾਂ ਕੋਈ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ 'ਚ ਜਿਹੜਾ ਇਹੋ ਜਿਹੇ ਬੰਦੇ ਲਿਆਈਏ ਚੁਣ ਕੇ ਅੱਗੇ ਕਿ ਜਿਹੜੇ ਉਹ ਪ੍ਰਬੰਧ ਨੂੰ ਸੁਧਾਰ ਸਕਦੇ ਹੋਣ, ਸਾਡੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰ ਸਕਦੇ ਹੋਣ, ਧਰਮ ਨੂੰ ਸਮਰਪਿਤ।
तो माना ये जाए एसजीपीसी के चुनाव जो है अब अमृतपाल की देखरेख में चुनाव लड़ा जाएगा।
नहीं, वो अमृतपाल की देख रेख में नहीं, उनका ये मकसद ये है कि उसमें चाहे रल मिल के चाहे कैसे भी कोई अच्छे आदमी को जो धार्मिक वृत्ति वाले जिनका धंधा ना हो ये चीज़ का, वो आगे आए और काम को समर्पित आदमी जो
ਸਹੁੰ ਚੁੱਕਣ ਦਾ ਮਾਹੌਲ ਕਿਦਾਂ ਦਾ ਸੀਗਾ, ਉਸ ਬਾਰੇ ਗੱਲ ਕੀਤੀ ਕੋਈ? ਜਿੱਥੇ ਸਹੁੰ ਚੁੱਕੀ ਕੌਣ ਸੀਗਾ?
ਉਹਨੇ ਕਹਿੰਦੇ ਠੀਕ ਉੱਥੇ ਠੀਕ ਸੀਗਾ ਮਾਹੌਲ ਕਹਿੰਦੇ।
ਕਿ ਓਮ ਬਿਰਲਾ ਦੇ ਸਾਹਮਣੇ ਚੁੱਕੀ ਉਹਨਾਂ ਨੇ?
ਪਤਾ ਨਹੀਂ ਉਹਨਾਂ ਨੇ ਬਿਰਲਾ ਸਾਹਿਬ ਦੇ ਸਾਹਮਣੇ ਚੁੱਕੀ ਤੇ ਫਤਿਹ ਬੁਲਾ ਕੇ ਉਹਨਾਂ ਨੇ ਸਹੁੰ ਚੁੱਕੀ। ਠੀਕ ਹੈ।
तो कोई संदेश भी दिया है जो हल्कावासी है?
ਨਹੀਂ, ਹਲਕਾ ਵਾਸੀਆਂ ਨੂੰ ਕਿਹਾ ਚੜ੍ਹਦੀ ਕਲਾ ਚ ਰਹੋ। ਬਾਕੀ ਉਹ ਕਹਿੰਦੇ ਕਿ ਜਿਹੜੀ ਤੁਹਾਡੀ ਟੀਮ ਆ ਇਲੈਕਸ਼ਨ ਲੜੀ ਆ ਜਾਂ ਤੁਸੀਂ ਜਿੰਨੇ ਵੀ ਉਹਨਾਂ ਦੇ ਜੋ ਵੀ ਉਹਨਾਂ ਦੇ ਕੋਈ ਮਸਲੇ ਆਉਂਦੇ ਆ ਤਾਂ ਉਹਨੂੰ ਸਾਰੇ ਜਣੇ ਰਲ ਮਿਲ ਕੇ ਤੁਸੀਂ ਹੱਲ ਕਰੋ।
बहुत अच्छा लगा, मन को सुकून मिला है। अभी अपने खुशी बयान नहीं कर पाएंगे। जैसे गूंगे गुड़ खाया पूछे थे क्या कहिए, गूंगे आदमी को मिठाई खिला दो और पूछो कि स्वाद बता बेटा, नहीं बता सकेगा। ऐसे मेरे को अभी सुकून मिला है और गुरु साहब का कोटान कोट धन्यवाद।
ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿ ਭਾਈ ਸਾਹਿਬ ਨੂੰ ਸਾਨੂੰ ਕੱਲ੍ਹ ਦੀ ਆਸ ਸੀ ਕਿ ਸਾਨੂੰ ਦਰਸ਼ਨ ਹੋਣਗੇ, ਸਾਨੂੰ ਦਰਸ਼ਨ ਹੋਏ ਆ। ਬਹੁਤ ਜ਼ਿਆਦਾ ਵੱਡੀ ਅੱਜ ਖੁਸ਼ੀ ਜਿੱਤ ਸਾਡੀ ਪ੍ਰਾਪਤ ਸੀ ਕਿ ਅੱਜ ਭਾਈ ਸਾਹਿਬ ਨੇ ਬਤੌਰ ਐਮਪੀ ਅੱਜ ਸਹੁੰ ਚੁੱਕੀ ਆ, ਜਿਹਦੇ ਕਰਕੇ ਸਾਰੇ ਹੀ ਹਲਕੇ ਦੇ ਵਿੱਚ, ਖਡੂਰ ਸਾਹਿਬ ਹਲਕੇ ਦੇ ਵਿੱਚ ਖੁਸ਼ੀ ਦੀ ਲਹਿਰ ਆ, ਲੱਡੂ ਵੰਡੇ ਜਾ ਰਹੇ ਆ ਕਿ ਭਾਈ ਸਾਹਿਬ ਅੱਜ ਪ੍ਰੋਪਰ ਵੇ ਨਾਲ ਐਮਪੀ ਬਣ ਗਏ ਹੋਏ ਨੇ।